ਜੇ ਨਾ ਲੜਿਓ ਅਜੀਤ ਤੇ ਜੁਝਾਰ ਵਾਂਗੂ, ਦਸਮ ਪਿਤਾ ਦੀ ਦਰ ਸੁਲਤਾਨ ਕੀਏ, ਉਹੀ ਜਿੱਤਦੇ ਨੇ ਬਾਜੀ ਵਿੱਚ ਦੁਨੀਆ, ਉਹੀ ਜਿੱਤਦੇ ਨੇ ਬਾਜੀ ਵਿੱਚ ਦੁਨੀਆ, ਜਿਹੜੇ ਜਿੱਤਣ ਲਈ ਬਾਜੀਆਂ ਹਾਰਦੇ ਨੇ। ਉੱਠ ਖਾਲਸਾ ਗੁਰਾਂ ਦੇ ਲਾਲ ਤੈਨੂੰ ਬਾਜਾਂ ਵਿੱਚ ਸਰਹੰਦੇ ਮਾਰਦੇ ਨੇ।
ਅੱਜ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਸ ਦਾ ਕੱਦ ਦਾ ਗ੍ਰੇਟ ਖਲੀ ਤੋਂ ਵੀ ਜ਼ਿਆਦਾ ਹੈ, ਯਾਨੀ ਸੱਤ ਫੁੱਟ ਤੇ ਪੰਜ ਇੰਚ ਉਸ ਨੌਜਵਾਨ ਦਾ ਕੱਦ ਹੈ। ਸੁਖਦੇਵ ਸਿੰਘ ਉਰਫ ਸੁੱਖਾ ਬਾਬਾ ਕਰਕੇ ਜਾਣਿਆ ਜਾਂਦਾ, ਦਲੇਰ ਖਾਲਸਾ ਇੰਟਰਨੈਸ਼ਨਲ ਗਰੁੱਪ ਦੇ ਵਿੱਚ ਜਿਹੜੇ ਉਹਨਾਂ ਦਾ ਜੱਥਾ ਹੈ ਉਹਨਾਂ ਦੇ ਵਿੱਚ ਸ਼ਾਮਲ ਹੈ।
ਕੱਦ ਹੈ ਜੀ ਸੱਤ ਫੁੱਟ ਪੰਜ ਇੰਚ ਤੇ ਵਜਨ ਇੱਕ ਕੁਇੰਟਲ ਪਚਾਨਵੇਂ ਕਿਲੋ ਇਸ ਵਕਤ ਹੈ ਜੀ।
ਤੇ ਬਾਬਾ ਜੀ ਦੇ ਨੰਬਰ ਆਪਾਂ ਪੁੱਛਦੇ, ਕਿੰਨਾ ਨੰਬਰ ਬਾਬਾ ਜੀ?
ਇਹ ਬੂਟਾਂ ਦਾ ਚੌਵੀ ਨੰਬਰ ਹੈ ਜੀ।
ਚੌਵੀ ਨੰਬਰ ਬੂਟਾਂ ਦਾ, ਇਹ ਤਾਂ ਮੈਨੂੰ ਲੱਗਦਾ ਮਿਲਦੇ ਨਹੀਂ ਹੋਣੇ।
ਨਹੀਂ ਜੀ ਨਹੀਂ, ਇਹ ਸਪੈਸ਼ਲ ਬਣਵਾਉਣੇ ਪੈਂਦੇ ਨੇ ਜੀ।
ਅੱਛਾ
ਹਾਂਜੀ। ਪਹਿਲੀਆਂ ਕੁਝ ਵੀਡੀਓ ਬਣੀਆਂ, ਵਾਇਰਲ ਹੋਈਆਂ, ਤਾਂ ਉਹ ਤੋਂ ਬਾਅਦ ਨਾਨਕ ਭਾਜੀ ਉਹਨਾਂ ਨਾਲ ਦਲੇਰ ਖਾਲਸਾ ਨਾਲ ਪੂਰੀ ਟੀਮ ਨਾਲ ਮੇਲ ਹੋਇਆ ਜੀ ਅਤੇ ਤਕਰੀਬਨ ਸਾਲ ਹੋ ਗਿਆ ਜੀ ਅਤੇ ਬੜਾ ਵਧੀਆ ਸਾਡਾ ਗਰੁੱਪ ਦੇ ਵਿੱਚ ਭਾਈਆਂ ਨਾਲ ਪਿਆਰ ਹੈ ਜੀ, ਬੜੀ ਵਧੀਆ ਨਿਭ ਰਹੀ ਹੈ ਅਤੇ ਬਸ ਪਰਮਾਤਮਾ ਅੱਗੇ ਇਹੀ ਕਿਰਪਾ ਕਿ ਸਵਾਸਾਂ ਤੱਕ ਇੱਦਾਂ ਹੀ ਨਿਭ ਜਾਵੇ ਜੀ।
ਜਦੋਂ ਅਸੀਂ ਪੰਜਾਬ ਵਿੱਚ ਜਾਂ ਪੰਜਾਬ ਤੋਂ ਬਾਹਰ ਖੇਡਣ ਜਾਂਦੇ ਹਾਂ ਜੀ, ਸੰਗਤ ਪੁੱਛਦੀ ਆ ਵੀ ਅਸੀਂ ਸੁਣਦੇ ਹੁੰਦੇ ਸੀ ਜਿਹੜੇ ਪੁਰਾਤਨ ਸਿੰਘ ਆ ਵੀ ਇੱਦਾਂ ਦੇ ਹੁੰਦੇ ਸੀ, ਅਤੇ ਅੱਜ ਦੇਖ ਕੇ ਬਹੁਤ ਸੰਗਤ ਜਾਣੀ ਪਿਆਰ ਕਰਦੀ ਆ ਵੀ ਅੱਜ ਦਰਸ਼ਨ ਵੀ ਕਰ ਲਏ ਜੀ।
ਮੈਨੂੰ ਘਰਦਿਆਂ ਨੇ ਕਦੇ ਨਹੀਂ ਕਿਹਾ, ਸਗੋਂ ਜੇ ਚਲੋ ਕਦੇ ਗੱਲ ਹੋਣੀ ਵੀ ਕਿ ਇਹਦੀ ਹਾਈਟ, ਇਹਦੀ ਕੱਦ ਕਾਠੀ ਜ਼ਿਆਦਾ ਬੜੀ ਹੈ, ਤਾਂ ਚਲੋ ਹੁਣ ਸੰਸਾਰ ਦੇ ਵਿੱਚ ਸਾਡੇ ਦਾਦੀ ਜੀ ਨਹੀਂ ਹਨ, ਉਹਨੇ ਕਹਿਣਾ ਕਿ ਚੰਗੀ ਖੁਰਾਕ ਖਾਂਦਾ, ਕਿਉਂ ਮੁੰਡੇ ਨੂੰ ਨਜ਼ਰ ਲਾਉਂਦੇ ਹੋ ਤੁਸੀਂ, ਅਤੇ ਉਹਨਾਂ ਨੇ ਇਹ ਗੱਲ ਕਹਿ ਕੇ ਸਾਰਿਆਂ ਨੂੰ ਚੁੱਪ ਕਰਾ ਦਿਆ ਕਰਨਾ।
ਅੱਛਾ।
ਪ੍ਰਸ਼ਾਦਾ ਨੋਰਮਲ ਹੀ ਹੈ, ਜਿੰਨਾ ਆਮ ਇਨਸਾਨ ਛਕਦਾ ਉਨਾ ਹੀ ਹੈ, ਪਰ ਜੋ ਦੁੱਧ ਦੀ ਖੁਰਾਕ ਹੈ, ਦਹੀਂ, ਲੱਸੀ, ਮੱਖਣੀ, ਉਹ ਉਹਦਾ ਕੋਈ ਹਿਸਾਬ ਨਹੀਂ, ਜਿੰਨਾ ਮਿਲ ਗਿਆ ਉਨਾ ਛਕ ਲਈਦਾ ਅਤੇ ਨਾ ਅੱਜ ਤੱਕ ਕਦੇ ਵਿਗਾੜ ਕੀਤਾ। ਕਹਿਣ ਨੂੰ ਅਗਲਾ ਨਹੀਂ ਮੰਨਦਾ ਅਤੇ ਦੋ ਲੀਟਰ ਮੈਂ ਸੁਬਾਹ ਦੁੱਧ ਪੀ ਜਾਂਦਾ, ਦੋ ਲੀਟਰ ਦੁਪਹਿਰ ਨੂੰ ਪੀ ਜਾਂਦਾ, ਦੋ ਲੀਟਰ ਸ਼ਾਮ ਨੂੰ ਪੀ ਜਾਂਦਾ, ਛੇ ਲੀਟਰ ਪੂਰੇ ਦਿਨ ਦਾ ਦੁੱਧ ਹੋ ਗਿਆ। ਅਤੇ ਬਾਕੀ ਰਹੀ ਗੱਲ ਦਹੀਂ ਦੀ, ਲੱਸੀ, ਮੱਖਣੀ ਦੀ, ਉਹ ਜਿੰਨਾ ਮਿਲ ਗਿਆ ਜੀ ਛਕ ਲਈਦਾ।
ਸਾਡੇ ਜਥੇ ਨੇ ਹੁਣ ਤੱਕ ਜੀ ਦੋ ਵਰਲਡ ਰਿਕਾਰਡ ਕਾਇਮ ਕੀਤੇ ਆ ਜੀ, ਅਤੇ ਜਿਹਦੇ ਵਿੱਚ ਇੰਡੀਆ ਬੁੱਕ 'ਚ ਨਾਮ ਦਰਜ ਹੈ ਜੀ। ਉਹ ਅਸੀਂ ਅਮਰੀਕਾ ਦਾ ਰਿਕਾਰਡ ਤੋੜਿਆ ਸੀ ਦੋ ਹਜ਼ਾਰ ਸੋਲਾਂ ਵਿੱਚ। ਅਮਰੀਕਾ ਵਿੱਚ ਉੱਨੀ ਸੌ ਸਤਾਨਵੇਂ ਵਿੱਚ ਕਿਸੇ ਗੋਰੇ ਨੇ ਆਪਣੀ ਬਾਹਾਂ ਦੇ ਜ਼ੋਰ ਨਾਲ ਚਾਰ ਮੋਟਰਸਾਈਕਲ ਤੇਈ ਸੈਕਿੰਡ ਰੋਕੇ ਸੀ ਜੀ, ਅਤੇ ਉਹਦੇ ਜਵਾਬ ਵਿੱਚ ਦੋ ਹਜ਼ਾਰ ਸੋਲਾਂ ਵਿੱਚ ਅਸੀਂ ਅੱਠ ਮੋਟਰਸਾਈਕਲ ਛਪੰਜਾ ਸੈਕਿੰਡ ਰੋਕ ਕੇ ਉਹਦਾ ਵਰਲਡ ਰਿਕਾਰਡ ਤੋੜਿਆ ਅਤੇ ਆਪਣਾ ਨਾਮ ਇੰਡੀਆ ਬੁੱਕ ਆਫ ਰਿਕਾਰਡ ਦਰਜ ਕਰਵਾਇਆ। ਦੂਜਾ ਰਿਕਾਰਡ ਸੀ ਜੀ World Book of Record England. ਉਹ ਜੀ ਮੇਰੇ ਛੋਟੇ ਵੀਰ ਵੀਰ ਇੰਦਰਜੀਤ ਸਿੰਘ ਦਲੇਰ ਖਾਲਸਾ ਜੀ, ਜੋ ਅੱਜ ਕੱਲ੍ਹ ਇੰਗਲੈਂਡ ਵਿੱਚ ਗਏ ਹੋਏ ਆ, ਅਤੇ ਉਹਨਾਂ ਨੇ ਉਹ ਆਪਣੀ ਅੱਖਾਂ 'ਚ ਲੂਣ ਪਾ ਕੇ ਅਤੇ ਇੱਕ ਮਿੰਟ ਵਿੱਚ ਛਪੰਜਾ ਨਾਰੀਅਲ ਤੋੜੇ ਸੀ। ਥੋੜ੍ਹੇ ਦਿਨਾਂ ਤੱਕ ਜੀ ਉਹ ਰਿਕਾਰਡ ਬਣਾਉਣ ਜਾ ਰਹੇ ਆ। ਉਹਦੇ ਵਿੱਚ ਜੀ ਤੁਸੀਂ ਤੁਹਾਨੂੰ ਵੀ ਜਾਣ ਕੇ ਹੈਰਾਨੀ ਹੋਊਗੀ ਜੀ, ਕਿਉਂਕਿ ਦੁਨੀਆ 'ਚ ਪਹਿਲਾ ਇਨਸਾਨ ਆ ਜੋ ਕਿ ਚੌਦਾਂ ਮੋਟਰਸਾਈਕਲ ਆਪਣੀ ਬਾਹਾਂ ਦੇ ਜ਼ੋਰ ਨਾਲ ਰੋਕ ਕੇ ਆਪਣਾ ਨਾਮ ਏਸ਼ੀਆ ਬੁੱਕ ਆਫ ਰਿਕਾਰਡ 'ਚ ਦਰਜ ਕਰਵਾਊਗਾ ਜੀ।